ਜਿਵੇਂ ਕਿ ਪਤਾ PSTET ਬਹੁਤ ਨਜ਼ਦੀਕ ਆ ਰਿਹਾ, ਬਹੁਤ ਹੀ ਘੱਟ ਦਿਨ ਬਾਕੀ ਹੈ। ਤੁਸੀਂ ਵੀ ਆਪਣੇ ਦਸ ਤੋਂ ਪੰਦਰਾਂ ਅੰਕ ਫ੍ਰੀ ਵਿੱਚ ਪੱਕੇ ਕਰ ਸਕਦੇ ਹੋ, ਕਿਉਂਕਿ PSTET ਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਹੁਣ ਇਹ ਕਿਵੇਂ ਕਰ ਸਕਦੇ ਹੋ, ਉਹੀ ਤੁਹਾਨੂੰ ਸਾਰੀ ਗੱਲ ਦੱਸਣ ਜਾ ਰਿਹਾ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਓ। ਸਭ ਤੋਂ ਪਹਿਲਾਂ ਤੁਸੀਂ ਦੇਖਦੇ ਹੋ ਕਿ ਸਾਡੀਆਂ ਜਿਹੜੀਆਂ ਕਲਾਸਾਂ ਚੱਲਦੀਆਂ, ਬਿਲਕੁਲ ਫ੍ਰੀ ਕਲਾਸਾਂ ਚੱਲਦੀਆਂ। ਇਹ ਕਲਾਸਾਂ ਦਾ ਸ਼ਡਿਊਲ ਤੁਹਾਡੇ ਸਾਹਮਣੇ ਹੈ। ਬਾਰਾਂ ਵਜੇ ਈ ਵੀ ਐਸ ਦੀ ਕਲਾਸ ਚੱਲਦੀ ਹੈ, ਤਿੰਨ ਵਜੇ S C S T S S T N C R T ਦੀ ਕਲਾਸ ਚੱਲਦੀ ਹੈ, ਸਾਢੇ ਚਾਰ ਪੰਜਾਬੀ ਪੈਡਾਗੋਜੀ ਦੀ ਕਲਾਸ ਚੱਲਦੀ ਹੈ, ਸਾਢੇ ਸੱਤ ਉਸ ਤੋਂ ਬਾਅਦ ਫਿਰ class P S B S S T ਚੱਲਦੀ ਹੈ, ਸਾਢੇ ਅੱਠ ਸੀ ਡੀ ਪੀ ਚੱਲਦੀ ਹੈ ਔਰ ਰਾਤੀ ਸਾਢੇ ਨੌ ਵਜੇ ਪੰਜਾਬੀ ਦੀ ਕਲਾਸ ਚੱਲਦੀ ਹੈ। ਸਾਰੀਆਂ ਕਲਾਸਾਂ ਟੌਪ ਦੀਆਂ ਕਲਾਸਾਂ ਨੇ ਤੁਹਾਡੇ ਵਾਸਤੇ, ਜਿਹੜੀਆਂ ਕਿ ਐਗਜ਼ਾਮ ਨੂੰ ਕਰੈਕ ਕਰਨ ਵਾਸਤੇ ਬੈਸਟ ਨੇ। ਇਸ ਤੋਂ ਇਲਾਵਾ ਚਾਰ ਕਲਾਸਾਂ ਹੋਰ ਨਵੀਆਂ ਆਉਣ ਵਾਲੇ ਦਿਨਾਂ 'ਚ ਚੱਲਣਗੀਆਂ। ਸੋ ਇਹ ਤੁਹਾਡੇ ਸਾਹਮਣੇ ਪੂਰਾ ਸ਼ਡਿਊਲ ਹੈਗਾ ਸਾਰੀਆਂ ਕਲਾਸਾਂ ਦਾ। ਇਹ ਕਲਾਸਾਂ ਨੂੰ ਡੇਲੀ ਲਾ ਸਕਦੇ ਹੋ। ਡੇਲੀ ਕਲਾਸਾਂ ਨੂੰ ਲਾਉਣ ਵਾਸਤੇ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਉਸ ਤੋਂ ਬਾਅਦ ਸਾਡਾ ਇਹ WhatsApp number ਹੈ, ਠੀਕ ਹੈ। ਇਹ 'ਤੇ ਤੁਸੀਂ ਚਾਰ ਚੀਜ਼ਾਂ ਲਿਖ ਕੇ ਭੇਜ ਦਿਓ, ਆਪਣਾ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਤੇ ਤੁਹਾਨੂੰ ਫ੍ਰੀ WhatsApp group 'ਚ ਐਡ ਕਰ ਲਿਆ। ਡੇਲੀ ਕਲਾਸਾਂ ਦਾ ਲਾਹਾ ਤੁਹਾਨੂੰ ਮਿਲੂਗਾ, ਲਿੰਕ ਤੁਹਾਡੇ WhatsApp 'ਤੇ ਆ ਜਾਇਆ ਕਰੂਗਾ, ਠੀਕ ਹੈ। YouTube 'ਤੇ ਕਈ ਵਾਰੀ ਕਲਾਸ ਨਹੀਂ ਲੱਭਦੀ ਤਾਂ WhatsApp 'ਤੇ ਤੁਹਾਨੂੰ ਮਿਲ ਹੀ ਜਾਣੀ ਆ। ਚਲੋ ਹੁਣ ਗੱਲ ਕਰ ਲਿਆ ਸਟ੍ਰੈਟਜੀ। ਸਟ੍ਰੈਟਜੀ ਕੀ ਹੈਗੀ ਆ ਕਿ ਜਿਹੜੇ ਵੀ ਸਟੂਡੈਂਟ ਪੇਪਰ ਦੇਣ ਜਾ ਰਹੇ, ਜਿਹੜੇ ਪਹਿਲੀ ਵਾਰ ਦੇਣ ਜਾ ਰਹੇ ਜਾਂ ਦੂਜੀ ਵਾਰ, ਤੀਜੀ ਵਾਰ, ਉਹਨਾਂ ਦੀ ਗਲਤੀਆਂ ਕੀ ਹੁੰਦੀਆਂ। ਮੰਨ ਲਓ ਜਿਹੜੇ ਕਿ ਐਸ ਐਸ ਟੀ ਦਾ ਪੇਪਰ ਦੇਣ ਜਾ ਰਹੇ ਆ ਜਾਂ ਪੇਪਰ ਵਨ ਦੇਣ ਜਾ ਰਹੇ ਆ। ਮੈਂ ਚਲੋ ਪੇਪਰ ਵਨ ਦੀ ਹੀ ਗੱਲ ਕਰਨਾ। ਪੇਪਰ ਵਨ ਦੇ ਵਿੱਚ ਕਿੰਨੇ ਸਬਜੈਕਟ ਆਉਂਦੇ ਵੀ? ਪੰਜ ਸਬਜੈਕਟ ਹੁੰਦੇ ਆ। ਪੰਜ ਸਬਜੈਕਟ ਹੁੰਦਾ ਵੀ ਸੀ ਡੀ ਪੀ ਹੋ ਗਈ, ਪੰਜਾਬੀ ਹੋ ਗਈ, ਇੰਗਲਿਸ਼ ਹੋ ਗਈ, ਈ ਵੀ ਐਸ, ਮੈਥ ਹੋ ਗਿਆ। ਪੰਜ ਸਬਜੈਕਟਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਸਬਜੈਕਟ ਅਟੈਂਪਟ ਕਿਹੜਾ ਕਰਨਾ, ਗੱਲ ਇੱਥੇ ਖਤਮ ਹੁੰਦੀ ਆ। ਦੋ ਗੱਲਾਂ ਮੈਂ ਤੁਹਾਨੂੰ ਕਿਹਾ ਵੀ ਦੋਨੇ ਗੱਲਾਂ ਧਿਆਨ ਰੱਖੋਗੇ ਤਾਂ ਤੁਹਾਡੇ ਨੰਬਰ ਦਸ ਤੋਂ ਪੰਦਰਾਂ ਮੁਫਤ 'ਚ ਹੀ ਤੁਹਾਨੂੰ ਮਿਲ ਜਾਣੇ ਆ। ਸਭ ਤੋਂ ਪਹਿਲਾਂ ਤੁਸੀਂ ਸਬਜੈਕਟ ਕਿਹੜਾ ਅਟੈਂਪਟ ਕਰਨਾ, ਸਭ ਤੋਂ ਪਹਿਲਾਂ ਤੁਸੀਂ ਉਹ ਸਬਜੈਕਟ ਅਟੈਂਪਟ ਕਰਨਾ ਜਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਆਉਂਦਾ ਹੋਵੇ। ਦੇਖੋ ਪੰਜਾਬ ਦਾ ਪੇਪਰ ਹੈ, ਸਭ ਤੋਂ ਜ਼ਿਆਦਾ ਤੁਹਾਨੂੰ ਸੌਖਾ ਲੱਗਣ ਵਾਲਾ ਸਬਜੈਕਟ ਜਾਂ ਸਭ ਤੋਂ ਜ਼ਿਆਦਾ ਤੁਹਾਨੂੰ ਆਉਣ ਵਾਲਾ ਸਬਜੈਕਟ ਉਹ ਪੰਜਾਬੀ ਹੀ ਹੋਊਗਾ। ਮੇਰੇ ਵੱਲੋਂ ਇਹੀ ਸੁਜੈਸ਼ਨ ਹੈ ਕਿ ਸਾਰਿਆਂ ਨੇ ਸਭ ਤੋਂ ਪਹਿਲਾਂ ਪੰਜਾਬੀ ਹੀ ਕਰਨੀ ਹੈ। ਜਿਹੜੇ ਸਟੂਡੈਂਟ ਸਭ ਤੋਂ ਪਹਿਲਾਂ ਈ ਟੀ ਟੀ ਵਾਲੇ ਆ, ਉਹ ਮੈਥ ਦੇ ਵਿੱਚ ਆ ਕੇ ਡਿੱਗ ਜਾਂਦੇ ਆ, ਤਾਂ ਉਹਨਾਂ ਦਾ ਪੇਪਰ ਉੱਥੋਂ ਹੀ ਪਤਾ ਲੱਗ ਜਾਂਦਾ ਕਿ ਪੇਪਰ ਮੁਸ਼ਕਲ ਹੈ ਵੀ ਪਾਸ ਕਰਨਾ, ਠੀਕ ਹੈ। ਤਾਂ ਇਸ ਲਈ ਸਭ ਤੋਂ ਪਹਿਲਾਂ ਜਿਹੜਾ ਸੌਖਾ ਸਬਜੈਕਟ ਆ ਵੀ ਪੰਜਾਬੀ, ਕਿਉਂਕਿ ਪੰਜਾਬ ਦਾ ਪੇਪਰ ਆ, ਸਾਰਿਆਂ ਨੂੰ ਪੰਜਾਬੀ ਸੌਖੀ ਲੱਗੂ, ਸਭ ਤੋਂ ਪਹਿਲਾਂ ਪੰਜਾਬੀ ਅਟੈਂਪਟ ਕਰੋ। ਇੱਕ ਤਾਂ ਇਹ ਗੱਲ ਧਿਆਨ ਰੱਖਣੀ ਹੈ। ਇਹ ਚਲੋ ਈ ਟੀ ਟੀ ਵਾਲਿਆਂ ਵਾਸਤੇ, ਚਲੋ ਕੋਈ ਹੋਰ ਹੈ, ਕਿਸੇ ਵੀ ਮਤਲਬ ਵੀ ਸਟਰੀਮ ਵਾਲੇ ਹੈਗੇ ਆ, ਤਾਂ ਉਹਨਾਂ ਨੇ ਵੀ ਸਾਰਿਆਂ ਨੇ ਸਭ ਤੋਂ ਪਹਿਲਾਂ ਪੰਜਾਬੀ ਹੀ ਕਰਨੀ ਆ, ਸਭ ਤੋਂ ਪਹਿਲਾਂ ਪੰਜਾਬੀ ਹੀ ਕਰਨੀ ਆ। ਉਦੋਂ ਦੂਜੇ ਨੰਬਰ 'ਤੇ ਜਿਹੜਾ ਤੁਹਾਨੂੰ ਹੋਰ ਈਜੀ ਲੱਗਦਾ ਵੀ ਦੂਜੇ ਨੰਬਰ 'ਤੇ ਸਾਡਾ ਆਹ ਬੈਸਟ ਹੈ, ਉਹ ਕਰਨਾ। ਤੀਜੇ ਨੰਬਰ 'ਤੇ ਜਿਹੜਾ ਉਹ ਬੈਸਟ ਲੱਗਦਾ ਉਹ ਕਰਨਾ, ਚੌਥੇ 'ਤੇ ਉਹ ਬੈਸਟ ਕਰਨਾ। ਕਹਿਣ ਦਾ ਮਤਲਬ ਵੀ ਜਿਹੜਾ ਸਭ ਤੋਂ ਔਖਾ ਸਬਜੈਕਟ ਤੁਹਾਨੂੰ ਲੱਗ ਰਿਹਾ ਉਹ ਬਿਲਕੁਲ ਐਂਡ 'ਤੇ ਕਰਨਾ। ਇਹਦੀ ਕੀ ਵਜ੍ਹਾ ਵੀ? ਇਹਦੀ ਬਹੁਤ ਵੱਡੀ ਵਜ੍ਹਾ ਹੈ ਕਿਉਂਕਿ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਜੇ ਤੁਹਾਡੇ ਕੋਲੇ ਐਗਜ਼ਾਮ ਦੇ ਵਿੱਚ ਟਾਈਮ ਬਚਦਾ ਨਾ, ਤਾਂ ਤੁਸੀਂ ਥੋੜ੍ਹਾ ਜਿਹਾ ਫ੍ਰੀ ਮਾਈਂਡ ਦੇ ਨਾਲ ਨਾ ਦਸ ਤੋਂ ਪੰਦਰਾਂ ਪ੍ਰਸ਼ਨ ਕਰ ਸਕਦੇ ਹੋ ਜਿਹੜੇ ਤੁਹਾਨੂੰ ਨਹੀਂ ਵੀ ਆਉਂਦੇ, ਠੀਕ ਹੈ। ਇੱਕ ਤਾਂ ਇਹ ਗੱਲ ਧਿਆਨ ਰੱਖਣੀ ਹੈ।
ਦੂਸਰੀ ਗੱਲ ਇਹ ਹੈ ਕਿ ਜਦੋਂ ਹੀ ਤੁਸੀਂ ਪੇਪਰ ਦੇਣ ਜਾ ਰਹੇ ਹੋ, ਪੇਪਰ ਦੇ ਵਿੱਚ ਜਦੋਂ ਤੁਸੀਂ ਪਹਿਲਾ ਪ੍ਰਸ਼ਨ ਆਪਣੇ ਕੁਐਸਚਨ ਪੇਪਰ ਤੇ ਟਿਕ ਕਰ ਲਿਆ, ਚਾਰ ਆਪਸ਼ਨਾਂ ਦੇ ਵਿੱਚੋਂ ਤੁਸੀਂ ਪੈਨ ਨਾਲ ਟਿਕ ਲਾ ਲਈ ਵੀ ਇਹਦਾ ਆਨਸਰ ਆਹ ਹੋਊਗਾ, ਨਾਲ ਦੀ ਨਾਲ ਹੀ ਓ ਆਰ ਐਮ ਸ਼ੀਟ ਤੇ ਉਸ ਨੂੰ ਜਿਹੜਾ ਗੋਲਾ ਹੁੰਦਾ ਉਹ ਫਿਲ ਕਰ ਦੇਣਾ ਉਸ ਵਾਲੇ ਸੈਕਸ਼ਨ 'ਚ। ਤੁਸੀਂ ਸਭ ਤੋਂ ਪਹਿਲਾਂ ਪੰਜਾਬੀ ਕਰ ਰਹੇ ਹੋ, ਮੰਨ ਲਓ ਤੁਹਾਡੀ ਜਿਹੜੀ ਪੰਜਾਬੀ ਹੈ ਇਕਾਨਵੇਂ ਤੋਂ ਲੈ ਕੇ ਮੰਨ ਲਓ ਸਟਾਰਟ ਹੁੰਦੀ ਹੈ, ਇਕਾਨਵੇਂ ਨੰਬਰ ਪ੍ਰਸ਼ਨ ਤੋਂ ਸਟਾਰਟ ਹੁੰਦੀ ਹੈ, ਤਾਂ ਤੁਸੀਂ ਕੀ ਕਰਨਾ, ਤੁਸੀਂ ਉਸੇ ਟਾਈਮ ਇਕਾਨਵੇਂ ਨੰਬਰ ਪ੍ਰਸ਼ਨ ਤੇ ਆਪਣਾ ਜਿਹੜਾ ਕਹਿਣ ਦਾ ਮਤਲਬ ਵੀ ਤੁਹਾਡਾ ਕੁਐਸਚਨ ਪੇਪਰ ਆ, ਉਹ 'ਤੇ ਜਦੋਂ ਤੁਸੀਂ ਟਿਕ ਲਾ ਲਈ ਵੀ ਸਾਡਾ ਆਨਸਰ ਇਹ 'ਚੋਂ ਚਾਰ ਆਪਸ਼ਨ 'ਚੋਂ ਇਹ ਹੋਊਗਾ, ਬਿਲਕੁਲ ਨਾਲ ਦੀ ਨਾਲ ਹੀ ਉੱਧਰ ਜਾ ਕੇ O R O M R sheet, ਜਿਹੜੀ ਓ ਐਮ ਆਰ ਸ਼ੀਟ ਹੁੰਦੀ ਹੈ, ਉਹਦੇ ਉੱਪਰ ਜਾ ਕੇ ਤੁਸੀਂ ਉਹੀ ਆਪਸ਼ਨ ਉੱਥੇ ਜਾ ਕੇ ਗੋਲਾ ਭਰ ਦੇਣਾ। ਇਹ ਨਹੀਂ ਹੈਗਾ ਕਿ ਤੁਸੀਂ ਸੋਚੀ ਜਾਓ ਵੀ ਗੋਲੇ ਜਿਹੜੇ ਓ ਆਰ ਐਮ ਸ਼ੀਟ ਦੇ ਹੁੰਦੇ ਉਹ ਬਾਅਦ 'ਚ ਭਰਾਂਗੇ। ਇਹ ਸਭ ਤੋਂ ਵੱਡੀ ਗਲਤੀ ਆ ਵੀ ਜਿਹੜੇ ਇਸ ਤਰ੍ਹਾਂ ਦੀ ਗਲਤੀ ਕਰਦੇ ਆ ਉਹ ਕਿਤੇ ਨਾ ਕਿਤੇ ਸਟੂਡੈਂਟ ਧੋਖਾ ਖਾ ਜਾਂਦੇ ਆ। ਜਦੋਂ ਹੀ ਤੁਸੀਂ ਕੁਐਸਚਨ ਪੇਪਰ ਤੇ ਸ਼ੋਰ ਹੋ ਗਏ ਵੀ ਸਾਡਾ ਇਸ ਪ੍ਰਸ਼ਨ ਦਾ ਆਨਸਰ ਇਹ ਆ, ਇਸ ਨੂੰ ਮੈਂ ਹੁਣ ਕਦੇ ਚੇਂਜ ਨਹੀਂ ਕਰਨਾ, ਇਹ ਆਨਸਰ ਸਾਡਾ ਪੱਕਾ, ਤਾਂ ਨਾਲ ਦੀ ਨਾਲ ਓ ਆਰ ਐਮ ਸ਼ੀਟ ਤੇ ਜਾਓ, ਓ ਐਮ ਆਰ ਸ਼ੀਟ ਤੇ ਜਾ ਕੇ ਤੇ ਉੱਥੇ ਕੀ ਕਰਨਾ, ਗੋਲਾ ਭਰ ਦਿਓ, ਠੀਕ ਹੈ। ਇਹ ਦੋ ਗੱਲਾਂ ਖਾਸ ਨੇ ਵੀ ਪੇਪਰ ਨੂੰ ਪਾਸ ਕਰਨ ਦੀਆਂ, ਇਹ ਬਹੁਤ ਟੌਪ ਦੀ ਸਟ੍ਰੈਟਜੀ ਹੈ, ਇਹ ਗੱਲਾਂ ਧਿਆਨ 'ਚ ਰੱਖਣੀਆਂ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਪੇਪਰ ਆਉਣ ਤੋਂ ਪਹਿਲਾਂ ਦੱਸੀਆਂ ਜਾਣਗੀਆਂ। ਹੁਣੇ ਹੀ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਬਹੁਤ ਕੁਝ ਮਿਲੂਗਾ ਵੀ ਇਸ ਚੈਨਲ ਤੇ, ਸੱਤ ਸਾਲ ਦਾ ਐਕਸਪੀਰੀਅੰਸ ਆਪਣਾ, ਤੁਹਾਨੂੰ ਕੁਛ ਨਾ ਕੁਛ ਤਾਂ ਮਿਲਦਾ ਹੀ ਰਹਿਣਾ ਵੀ, ਠੀਕ ਹੈ। ਧੰਨਵਾਦ, thank you, take care, bye bye. ਮਿਲਾਂਗੇ ਨੈਕਸਟ ਕਿਸੇ ਹੋਰ ਵੀਡੀਓ 'ਚ।